ਵਾਹਿਗੁਰੂ ਜੀ ਕੀ ਫਤਿਹ। ਅੱਜ 20 ਦਸੰਬਰ 6 ਪੋਹ ਦਾ ਦਿਨ ਹੈ, ਜਿਸ ਪ੍ਰਤੀ ਆਪ ਜੀ ਨੂੰ ਜਾਣੂ ਕਰਵਾਉਣ ਵਾਸਤੇ ਗਰਾਉਂਡ ਦੇ ਵਿੱਚ ਇਕੱਠ ਕੀਤਾ ਹੈ। ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਪੁੱਤਰਾਂ ਦੇ ਦਾਨੀ। ਅੱਜ ਦਾ ਜੋ ਇਤਿਹਾਸ ਹੈ, 6 ਪੋਹ ਦੀ ਰਾਤ ਆਨੰਦਾਂ ਦੇ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਤਕਰੀਬਨ 7 ਮਹੀਨੇ ਐਸੀ ਜੰਗ ਚੱਲੀ ਹੈ ਤੇ ਜਿਹੜੀ ਉਸ ਵੇਲੇ ਦੀ ਮੁਗਲ ਸਰਕਾਰ ਔਰੰਗਜ਼ੇਬ, ਉਹਨੇ 7 ਮਹੀਨਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਲ ਵੀ ਵਿੰਗਾ ਨਹੀਂ ਕੀਤਾ। ਤੇ ਕਹਿੰਦੇ ਉਸ ਵੇਲੇ ਔਰੰਗਜ਼ੇਬ ਨੂੰ ਇਹ ਡਰ ਪੈ ਚੁੱਕਾ ਸੀ ਕਿ ਮੈਂ ਗੋਬਿੰਦ ਸਿੰਘ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਿਆ, ਤੇ ਇਸ ਵਾਸਤੇ ਉਹਨੇ ਇੱਕ ਪੜਾਅ ਬਣਾਇਆ ਕਿ ਮੈਂ ਕਿਉਂ ਨਾ ਗੋਬਿੰਦ ਰਾਏ ਨੂੰ ਇਸ ਆਨੰਦਪੁਰ ਦੀ ਗੜ੍ਹੀ ਦੇ ਵਿੱਚੋਂ ਬਾਹਰ ਕੱਢਾਂ। ਕੀ ਕੀਤਾ ਗਿਆ? ਉਹਨੇ 22 ਧਾਰ ਦੇ ਰਾਜਿਆਂ ਨੂੰ ਇਕੱਠਾ ਕੀਤਾ। ਜਦੋਂ ਇਕੱਠਾ ਕੀਤਾ, ਇਹਨਾਂ ਨੇ ਝੂਠੀਆਂ ਕਸਮਾਂ ਗਊ ਮਾਂ ਦੀਆਂ ਖਾਧੀਆਂ। ਇਸੇ ਤਰ੍ਹਾਂ ਹੀ ਜਿਹੜਾ ਇਹ ਸੁਨੇਹਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਪਹੁੰਚਾਇਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤਰਾਂ ਦੇ ਦਾਨੀ, ਜਦੋਂ ਉਹਨਾਂ ਨੇ ਇਹ ਸੰਦੇਸ਼ ਪੜ੍ਹਿਆ ਕਿ 22 ਧਾਰ ਦੇ ਰਾਜੇ ਇਹ ਗੱਲ ਆਖਦੇ ਨੇ ਕਿ ਸਤਿਗੁਰ ਧੰਨ ਗੁਰੂ ਗੋਬਿੰਦ ਰਾਏ, ਜੇਕਰ ਤੁਸੀਂ ਸ਼ਾਂਤਮਈ ਢੰਗ ਦੇ ਨਾਲ ਆਨੰਦਪੁਰ ਦੀ ਗੜ੍ਹੀ ਨੂੰ ਖਾਲੀ ਕਰ ਜਾਵੋ ਤਾਂ ਤੁਹਾਡਾ ਵਾਲ ਵੀ ਵਿੰਗਾ ਨਹੀਂ ਕੀਤਾ ਜਾਵੇਗਾ, ਤੁਹਾਡਾ ਜਿੱਥੇ ਜੀ ਕਰੇਗਾ ਤੁਸੀਂ ਉੱਥੇ ਜਾ ਕੇ ਰਹਿ ਸਕਦੇ ਹੋ। ਜਦੋਂ ਇਹ ਗੱਲ ਪੰਜਾਂ ਪਿਆਰੇ, ਭਾਵ ਉਸ ਵੇਲੇ ਜਿਹੜੇ ਪੰਜ ਸਿੰਘ ਸਾਹਿਬਾਨ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਸਤਿਕਾਰ ਕਰਦਿਆਂ ਹੋਇਆਂ ਪੰਜਾਂ ਪਿਆਰਿਆਂ ਦਾ ਕਹਿਣਾ ਮੰਨ ਕੇ ਮਨ ਬਣਾ ਲਿਆ ਕਿ ਅੱਜ ਮੈਂ 6 ਪੋਹ ਦੀ ਰਾਤ ਨੂੰ ਆਨੰਦਪੁਰ ਖਾਲੀ ਕਰ ਜਾਵਾਂਗਾ। ਤੇ ਕਹਿੰਦੇ ਜਦੋਂ ਆਨੰਦਪੁਰ ਖਾਲੀ ਕਰਨ ਲੱਗੇ, ਸਾਰਾ ਪਰਿਵਾਰ ਇਕੱਠਾ ਹੋਇਆ, ਜਿਹੜੇ ਸਿੱਖ ਸਨ ਗੁਰੂ ਸਾਹਿਬ ਦੇ ਨਾਲ ਰਹਿੰਦੇ, ਉਹ ਇਕੱਠੇ ਹੋਏ। ਤੇ ਉਧਰੋਂ ਗੁਰੂ ਪਿਤਾ ਦੇ ਚਾਰ ਸਾਹਿਬਜ਼ਾਦੇ ਕਿਹੜੇ? ਬਾਬਾ ਅਜੀਤ ਤੇ ਜੁਝਾਰ, ਜੋਰਾਵਰ ਤੇ ਫਤਿਹ ਸਿੰਘ।
ਬਾਬਾ ਅਜੀਤ ਤੇ ਜੁਝਾਰ ਸਿੰਘ ਇਕੱਠੇ ਹਨ, ਜੋਰਾਵਰ ਤੇ ਫਤਿਹ ਸਿੰਘ ਜਿਹੜੀ ਆਨੰਦਾਂ ਦੀ ਗੜ੍ਹੀ ਹੈ ਉਸ ਦੇ ਅੰਦਰ ਖੇਡ ਰਹੇ ਨੇ, ਚੋਚਲੇ ਕਰ ਰਹੇ ਨੇ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਸੋਚਦੇ ਨੇ, ਅੱਜ ਮੇਰੇ ਪੁੱਤਰ ਇਹ ਸ਼ਾਹੀ ਮਹਿਲ ਛੱਡ ਕੇ ਚਲੇ ਜਾਣਗੇ, ਅੱਗੇ ਪਤਾ ਨਹੀਂ ਕਿੱਥੇ ਜਾ ਕੇ ਨਸੀਬ ਹੋਵੇਗਾ। ਕਹਿੰਦੇ ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੇ ਆਵਾਜ਼ ਮਾਰੀ, ਫਤਿਹ ਸਿਆਂ ਆਓ ਹੁਣ ਆਪਾਂ ਚੱਲੀਏ। ਤੇ ਜਦੋਂ ਆਵਾਜ਼ ਮਾਰੀ, ਫਤਿਹ ਸਿੰਘ ਜੋਰਾਵਰ ਸਿੰਘ ਭੱਜੇ ਆਏ ਤੇ ਅਜੀਤ ਤੇ ਜੁਝਾਰ ਵੱਡੇ ਸਨ, ਦੋਨੇ ਭਾਈ ਵੱਡੇ ਸਨ। ਤੇ ਕਹਿੰਦੇ ਜਦੋਂ ਆਵਾਜ਼ ਮਾਰੀ ਨਾ ਫਤਿਹ ਸਿੰਘ ਨੂੰ, ਜੋਰਾਵਰ ਸਿੰਘ ਜੀ ਨੂੰ, ਤਾਂ ਫਤਿਹ ਸਿੰਘ ਨੇ ਇਹ ਗੱਲ ਕਹੀ ਕਿ ਅਜੀਤ ਵੀਰਾ, ਕਿ ਅੱਜ ਆਪਾਂ ਕਿੱਥੇ ਚੱਲੇ ਹਾਂ? ਉਸ ਵੇਲੇ ਅਜੀਤ ਸਿੰਘ ਦੇ ਮਨ ਵਿੱਚ, ਕੋਈ ਵੀ ਭੈਣ ਭਰਾ ਹੋਵੇ ਆਪਣੇ ਭਾਈ ਦਾ ਦੁੱਖ ਨਹੀਂ ਬਰਦਾਸ਼ਤ ਕਰ ਸਕਦਾ। ਤੇ ਅਜੀਤ ਸਿੰਘ ਦਾ ਮਨ ਭਰ ਆਇਆ। ਉਹਨੇ ਕਿਹਾ, ਜਿੱਥੇ ਗੁਰੂ ਦਾ ਹੁਕਮ ਹੈ ਆਪਾਂ ਉੱਥੇ ਚੱਲੇ ਆ। ਤੇ ਜੋਰਾਵਰ ਕਹਿੰਦੇ, ਜੁਝਾਰ ਸਿੰਘ ਅਸੀਂ ਤੁਹਾਡੇ ਨਾਲ ਰਹਾਂਗੇ, ਵੱਡੇ ਵੀਰ ਹੋ ਤੁਸੀਂ ਸਾਡੇ, ਅਸੀਂ ਤੁਹਾਡੇ ਨਾਲ ਰਵਾਂਗੇ। ਤੇ ਫਤਿਹ ਸਿੰਘ, ਬਾਬਾ ਅਜੀਤ ਸਿੰਘ ਫਤਿਹ ਸਿੰਘ ਨੂੰ ਸਮਝਾ ਰਹੇ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਜਿੱਥੇ ਵੀ ਮਿਲਾਂਗੇ ਇਕੱਠੇ ਮਿਲਾਂਗੇ। ਤੇ ਬਾਬਾ ਫਤਿਹ ਸਿੰਘ ਬੋਲੇ, ਵੀਰਾ ਜੇ ਆਪਾਂ ਨਾ ਮਿਲੇ ਫਿਰ? ਤੇ ਇੰਨੀ ਗੱਲ ਕਹਿ ਕੇ ਬਾਬਾ ਅਜੀਤ ਸਿੰਘ ਜੀ ਨੇ ਮੂੰਹ ਥੱਲੇ ਕਰ ਲਿਆ। ਕਹਿੰਦੇ ਫਿਰ ਜੁਝਾਰ ਸਿੰਘ ਨੇ ਆਵਾਜ਼ ਮਾਰੀ ਕਿ ਅੱਜ ਮੇਰਾ ਜੀ ਕਰਦਾ ਹੈ ਕਿ ਮੈਂ ਆਪਣੇ ਵੱਡੇ ਵੀਰਾਂ ਨੂੰ ਗਲਵੱਕੜੀ ਵਿੱਚ ਪਾਵਾਂ। ਤੇ ਬਾਬਾ ਅਜੀਤ ਸਿੰਘ ਨੇ ਕੀ ਕੀਤਾ, ਆਪਣੇ ਦੋਨੇ ਭਰਾਵਾਂ, ਤਿੰਨਾਂ ਭਰਾਵਾਂ ਨੇ ਰਲ ਕੇ, ਚਾਰਾਂ ਭਰਾਵਾਂ ਨੇ ਇੱਕ ਜੱਫੀ ਪਾਈ ਘੁੱਟ ਕੇ, ਇੱਕ ਐਸੀ ਜੱਫੀ ਪਾਈ ਜਿਸ ਦੀ ਮਿਸਾਲ ਹੈ ਨਿੱਕੀਆਂ ਜਿੰਦਾਂ ਵੱਡੇ ਸਾਕੇ। ਤੇ ਉਸ ਰਾਤ ਤੋਂ ਫਿਰ ਕਦੇ ਵੀ ਚਾਰਾਂ ਭਰਾਵਾਂ ਦਾ ਆਪਸ ਵਿੱਚ ਮਿਲਾਪ ਨਹੀਂ ਹੋਇਆ। ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਵਾਰੇ ਗਏ, ਦੋ ਸਰਹੰਦ ਫਤਿਹਗੜ੍ਹ ਸਾਹਿਬ ਵਾਰੇ ਗਏ। ਗੁਰੂ ਮਹਾਰਾਜ ਨੇ ਅਨੰਦਪੁਰ ਦੀ ਗੜ੍ਹੀ ਨੂੰ ਖਾਲੀ ਕੀਤਾ। ਕਹਿੰਦੇ ਜਦੋਂ ਅਨੰਦਪੁਰ ਦੀ ਗੜ੍ਹੀ ਨੂੰ ਖਾਲੀ ਕੀਤਾ, 22 ਧਾਰ ਦੇ ਰਾਜਿਆਂ ਨੇ ਜਿਹੜੀਆਂ ਝੂਠੀਆਂ ਕਸਮਾਂ ਖਾਧੀਆਂ ਸੀ, ਤੇ ਔਰੰਗਜ਼ੇਬ ਕੀ ਕਹਿੰਦਾ ਕਿ ਮੈਂ ਗੋਬਿੰਦ ਰਾਏ ਦਾ ਅਚਾਰ ਪਾਉਣਾ, ਮੈਂ ਗੋਬਿੰਦ ਰਾਏ ਤੋਂ ਕੀ ਲੈਣਾ, ਮੈਨੂੰ ਗੋਬਿੰਦ ਰਾਏ ਕਿਲੇ ਤੋਂ ਬਾਹਰ ਚਾਹੀਦਾ ਸੀ।
ਉਹਨੇ ਜੋ ਪਲਾਨ ਬਣਾਇਆ ਸੀ ਉਸ ਦੇ ਵਿੱਚ ਸਫਲ ਹੋਇਆ। ਪਰ ਮਹਾਰਾਜ ਜੀ ਦਾ ਇੱਕ ਫਰਮਾਨ ਹੈ, 1.25 ਲੱਖ ਸੇ ਏਕ ਲੜਾਊਂ, ਤਬੀ ਗੋਬਿੰਦ ਸਿੰਘ ਨਾਮ ਕਹਾਊਂ। ਕਹਿੰਦੇ ਜਦੋਂ ਚਮਕੌਰ ਕੀਰਤਪੁਰ ਸਾਹਿਬ ਦੇ ਕੋਲ ਪਹੁੰਚੇ ਆ, ਨਾਲ ਸਿੰਘ ਨੇ, ਨਾਲ ਪਰਿਵਾਰ ਹੈ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਹੈ, ਵੱਡੇ ਬਾਬਾ ਅਜੀਤ ਤੇ ਜੁਝਾਰ ਸਿੰਘ ਪਿੱਛੇ ਤਰਨਾ ਦਲ ਦੀ ਰਾਖੀ ਕਰ ਰਹੇ ਹੈ। ਅੱਗੇ ਮਾਤਾ ਗੁਜਰ ਕੌਰ ਦੇ ਨਾਲ ਛੋਟੇ ਸਾਹਿਬਜ਼ਾਦੇ ਵਾਹਿਗੁਰੂ ਵਾਹਿਗੁਰੂ ਕਰਕੇ ਚੱਲੀ ਜਾ ਰਹੇ ਹੈ। ਤੇ ਜਿਹੜੀ 22 ਧਾਰ ਦੇ ਰਾਜੇ ਸਨ, ਜਿਨ੍ਹਾਂ ਇਹਨਾਂ ਨੇ ਗਊ ਮਾਤਾ ਦੀਆਂ ਕਸਮਾਂ ਖਾਧੀਆਂ ਸੀ, ਤੇ ਉਹ ਕਸਮਾਂ ਤੋਂ ਮੁੱਕਰ ਕੇ ਇਹਨਾਂ ਨੇ 10 ਲੱਖ ਦੀ ਫੌਜ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਉੱਤੇ ਵਾਰ ਕੀਤਾ, ਉਹਨਾਂ ਦਾ ਪਿੱਛਾ ਕੀਤਾ। ਔਰੰਗਜ਼ੇਬ ਕਹਿੰਦਾ, ਮੈਂ ਗੋਬਿੰਦ ਰਾਏ ਦਾ ਅਚਾਰ ਪਾਉਣਾ, ਮੈਨੂੰ ਗੋਬਿੰਦ ਰਾਏ ਮਰਿਆ ਚਾਹੀਦਾ। ਤੇ ਜਦੋਂ ਕੀਰਤਪੁਰ ਸਾਹਿਬ ਦੇ ਕੋਲ ਪਹੁੰਚੇ ਨਾ, ਤੇ ਗੋਬਿੰਦ ਸਿੰਘ ਮਹਾਰਾਜ ਧੰਨ ਗੁਰੂ ਪਿਤਾ, ਰਾਤ ਹੋਈ ਹੈ ਅੱਜ ਦੀ, ਪੜਾਅ ਪਹੁੰਚੇ ਕੀਰਤਪੁਰ ਸਾਹਿਬ ਦੇ ਕੋਲ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਸਵੇਰੇ ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹੋਏ ਕੀਰਤਨ ਰੂਪ ਗੁਰਬਾਣੀ ਦਾ ਜਾਪ ਕਰੋ, ਆਸਾ ਜੀ ਦੀ ਵਾਰ ਦਾ ਜਾਪ ਕਰੋ। ਤੇ ਅੱਜ ਜੋ 6 ਪੋਹ ਦੀ ਰਾਤ ਹੈ, ਆਨੰਦਪੁਰ ਨੰਦਾਂ ਦੀ ਗੜ੍ਹੀ ਨੂੰ ਛੱਡਿਆ ਗਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਦੇ ਦਿਨ ਜਿਹੜਾ ਪਰਿਵਾਰ ਹੈ, ਖੇਰੂ ਖੇਰੂ ਹੋ ਗਿਆ। ਤੇ ਅੱਜ ਤੋਂ ਬਾਅਦ ਕਦੇ ਵੀ ਆਪਸ ਵਿੱਚ ਨਹੀਂ ਮਿਲੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਦੀ ਇਹ ਵਾਰਦਾਤ ਹੈ, ਕੱਲ੍ਹ 7 ਪੋਹ ਹੈ। 7 ਪੋਹ ਦਾ ਇਤਿਹਾਸ ਆਪ ਜੀ ਨੂੰ ਕੱਲ੍ਹ ਜਾਣੂ ਕਰਵਾਇਆ ਜਾਵੇਗਾ। ਤੇ ਅੱਜ ਦੇ ਦਿਨ ਤੋਂ ਇਹ ਸ਼ੁਰੂਆਤ ਹੋ ਚੁੱਕੀ ਹੈ। ਆਨੰਦਪੁਰ ਦੀ ਧਰਤੀ ਵੀ ਰੋਈ ਹੈ, ਕੁਰਲਾਈ ਹੈ ਕਿ ਸਤਿਗੁਰ ਇਹ ਵਿਛੋੜਾ ਨਾ ਦੇ ਕੇ ਜਾਓ। ਮੇਰੀ ਧਰਤੀ ਤੇ ਕੌਣ ਆਊਗਾ, ਕੌਣ ਰੌਣਕਾਂ ਲਾਵੇਗਾ, ਕੌਣ ਹਾਂ ਦਾ ਨਾਅਰਾ ਮਾਰੇਗਾ? ਤੇ ਉਸ ਵੇਲੇ ਕਹਿੰਦੇ ਜਿਹੜੀ ਆਨੰਦਪੁਰ ਦੀ ਨੰਦਾਂ ਦੀ ਪੂਰੀ ਧਰਤੀ ਹੈ, ਉਹ ਵੀ ਰੋਈ ਹੈ, ਕੁਰਲਾਈ ਹੈ ਕਿ ਸਤਿਗੁਰ ਇਹ ਵਿਛੋੜਾ ਨਾ ਦੇ ਕੇ ਜਾਓ। ਤੇ ਅੱਜ ਉਹ ਇਤਿਹਾਸ ਹੈ, ਅੱਜ ਉਹ ਰਾਤ ਹੈ, ਜਿਸ ਰਾਤ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਕੇ ਫਿਰ ਵੀ ਕਿਹਾ, ਤੇਰਾ ਭਾਣਾ ਮੀਠਾ ਲਾਗੇ। ਸੋ ਬੱਚਿਓ, ਅੱਜ ਰਾਤ ਨੂੰ ਜਦੋਂ ਤੁਸੀਂ ਘਰ ਜਾਣਾ ਹੈ, ਘਰ ਜਾ ਕੇ ਆਪਣੇ ਸਾਰਿਆਂ ਦੇ ਭੈਣ ਭਾਈ ਹਨ, ਮਾਤਾ ਪਿਤਾ ਹਨ, ਆਪਾਂ ਸੋਹਣੇ ਬਿਸਤਰਿਆਂ ਦੇ ਵਿੱਚ ਪੈਂਦੇ ਹਾਂ, ਸੌਂਦੇ ਹਾਂ, ਲੇਟਦੇ ਹਾਂ, ਪਰ ਜਦੋਂ ਰੋਟੀ ਖਾਂਦੇ ਹਾਂ, ਰੋਟੀ ਖਾਣ ਤੋਂ ਪਹਿਲਾਂ